ਆਗਿਆ ਭਈ ਅਕਾਲ ਕੀ, ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ।
ਸਭ ਸਿੱਖਨ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ।
ਧੁਰ ਕੀ ਬਾਣੀ ਗਿਆਨ ਦਾ ਸਾਗਰ, ਪੜ੍ਹ ਲੋ ਕਰਕੇ ਚਿੱਤ ਇਕਾਗਰ।
ਪੜ੍ਹ ਲੋ ਕਰਕੇ ਚਿੱਤ ਇਕਾਗਰ।
ਧੁਰ ਕੀ ਬਾਣੀ
ਗਿਆਨ ਦਾ ਸਾਗਰ।
ਪੜ੍ਹ ਲੋ ਕਰਕੇ ਬਣ ਜਾਓ ਕਾਗੋਂ ਹੰਸ, ਸਭ ਸਿੱਖਨ ਕੋ ਹੁਕਮ ਹੈ।
ਚਿੱਤ ਇਕਾਗਰ। ਗੁਰੂ ਮਾਨਿਓ ਗ੍ਰੰਥ।
ਸਭ ਸਿੱਖਨ ਕੋ ਹੁਕਮ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਧੰਨਵਾਦ ਆ ਕਰਦਾ ਪ੍ਰੈਸ ਵਾਲਿਆਂ ਦਾ, FATEH NEWS CHANNEL ਦਾ, ਕਿ ਸਾਡੀ ਇਹਨੀ ਕਵਰੇਜ ਕੀਤੀ। ਤੇ ਉਸ ਤੋਂ ਬਾਅਦ ਇਹ ਸਾਡਾ ਉਪਰਾਲਾ ਬੜੇ ਸਾਡੇ ਦਿਮਾਗ, ਬੜੇ ਚਿਰ ਤੋਂ ਸਾਡੇ ਦਿਮਾਗ ਸੀਗੇ, ਅਸੀਂ ਇਹ ਕੀਰਤਨ ਦਰਬਾਰ ਕਰਾਉਣਾ ਆ ਪਿੰਡ ਆਪਣੇ, ਤੇ ਮਹਾਰਾਜ ਨੇ ਸਫਲਤਾ ਬਖਸ਼ੀ ਆ। ਤੇ ਮੇਰੇ ਜੇ ਵੀ ਸੱਜਣ ਮਿੱਤਰ ਡਾਇਮੰਡ ਕਲੱਬ ਆਫ ਕੈਲੀਫੋਰਨੀਆ ਦੇ ਨਾਲ ਰਲ ਕੇ ਤੇ ਪਿੰਡ ਦੇ ਮੇਰੇ ਭਰਾਵਾਂ ਨੇ, ਸਾਧ ਸੰਗਤ ਜੱਲੋਵਾਲ ਖਨੂਰ ਦੀ ਸੰਗਤ ਨੇ ਮਿਲ ਕੇ ਇਸ ਉਪਰਾਲੇ ਨੂੰ ਲਿਖਿਆ ਸੀ। ਇਹ ਸੰਪੰਨ ਹੋਇਆ ਤੇ ਬਹੁਤ ਸੰਗਤ ਦਾ ਹੁ- ਹੁੰਗਾਰਾ ਮਿਲਿਆ ਸਾਨੂੰ। ਇਹਦੇ ਵਿੱਚ ਬਹੁਤ ਪ੍ਰਸਿੱਧ ਕੀਰਤਨੀ ਜਥੇ ਸ਼ਾਮਲ ਹੋਏ ਸੀਗੇ ਜੀ। ਉਹਦੇ ਵਿੱਚ ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਚ- ਜਥਾ, ਐਂਡ ਭਾਈ ਦਵਿੰਦਰ ਸਿੰਘ ਜੀ ਸੋਢੀ, ਭਾਈ ਕੁਲਦੀਪ ਸਿੰਘ ਜੀ ਹਜ਼ੂਰੀ ਸਦਾ ਜਥਾ ਗੋਲਡਨ ਟੈਂਪਲ ਅੰਮ੍ਰਿਤਸਰ, ਤੇ ਉਸ ਤੋਂ ਬਾਅਦ ਅ, ਭਾਈ ਸਤਨਾਮ ਸਿੰਘ ਜੀ ਕਥਾਵਾਚਕ ਪਟਨਾ ਸਾਹਿਬ ਵਾਲੇ, ਤੇ ਉਸ ਤੋਂ ਬਾਅਦ ਸਾਡੇ ਪਦਮ ਸ਼੍ਰੀ ਭਾਈ ਹਰਜਿੰਦਰ ਸਿੰਘ ਜੀ ਸ਼੍ਰੀ ਨਗਰ ਵਾਲਿਆਂ ਨੇ ਕੀਰਤਨ ਕਰਵਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਜੀ ਕੱਲ੍ਹ। ਤੇ ਬਹੁਤ ਸ਼ਾਂਤਮਈ, ਬਹੁਤ ਸ਼ਾਂਤਮਈ ਇਹ ਅ, ਸਮ- ਸਮਾਗਮ ਹੋਇਆ ਜੀ। ਤੇ ਕੋਈ ਵੀ ਇਹ 'ਚ ਕੋਈ ਮਤਲਬ ਸਾਰਿਆਂ ਨੇ ਰਲ ਮਿਲ ਕੇ ਸੇਵਾ ਇਸ ਦੀ ਕੀਤੀ। ਤੇ ਅਸੀਂ ਇਸ ਤੋਂ ਬਾਅਦ ਸਾਡਾ ਇਹ ਆ ਵੀ ਸਾਡੇ ਪਿੰਡ ਵਿੱਚ ਅਸੀਂ ਐਂਬੂਲੈਂਸ ਦਾ ਅਨਾਉਂਸ ਕੀਤਾ ਸੀ ਕੱਲ, ਉਹ ਐਂਬੂਲੈਂਸ ਕਰਾਂਗੇ ਜੀ ਉਹਦੇ ਬਾਰੇ ਸਾਰੇ ਭਰਾ ਰਲ ਕੇ, ਪਿੰਡ ਪਿੰਡ ਨਗਰ ਰਲ ਕੇ। ਉਸ ਤੋਂ ਬਾਅਦ ਫਿਰ ਅਗਲੇ ਸਾਲ ਜੀ ਫਿਰ ਅਗਲੇ ਸਾਲ ਅਸੀਂ ਮੇਰੀ ਕੱਲ ਸਾਡੇ ਸਮਰ ਸਾਡੇ ਚੇਅਰਮੈਨ ਸਾਹਿਬ ਸੰਤ ਬਾਬਾ ਅਨੂਪ ਸਿੰਘ ਜੀ ਉ- ਉਨੇ ਵਾਲੇ ਆ ਜੀ, ਉਹਨਾਂ ਦੀ ਸੇਧ ਗਾਈਡੈਂਸ 'ਚ ਸਾਰਾ ਕੁਝ ਹੋਇਆ ਸੀਗਾ ਇਹ, ਤੇ ਉਹਨਾਂ ਨਾਲ ਸਲਾਹ ਸੀ ਕਰਕੇ ਨਾ ਅਗਲੇ ਸਾਲ ਦੀਆਂ ਡੇਟਾਂ ਛੇਤੀ ਅਨਾਉਂਸ ਕਰ ਦੇਣੀਆਂ ਕੀਰਤਨ ਦਰਬਾਰ ਸਾਹਿਬ ਦੀਆਂ। ਤੇ ਬਾਕੀ ਸਾਨੂੰ ਸਾਰਿਆਂ ਦਾ ਸਾਥ ਬਹੁਤ ਮਿਲਿਆ। ਸਾਨੂੰ ਅਗਲੇ ਸਾਲ ਫਿਰ ਇਦਾਂ ਹੀ ਸਾਥ ਚਾਹੀਦਾ ਆ, ਅਸੀਂ ਹੋਰ ਸਕਸੈਸ ਕਰੀਏ, ਹੋਰ ਸੰਗਤ ਲਈਏ, ਸਾਰੇ ਇਸ ਇਸ ਕੀਰਤਨ ਦਰਬਾਰ ਤੋਂ ਲਾਭ ਉਠਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿੰਡ ਖਨੂਰ ਜੱਲੋਵਾਲ ਇਲਾਕਾ ਨਿਵਾਸੀਆਂ ਵੱਲੋਂ ਡਾਇਮੰਡ ਕਲੱਬ ਕੈਲੀਫੋਰਨੀਆ, ਜਿਨ੍ਹਾਂ ਦਾ ਵਿਸ਼ੇਸ਼ ਤੌਰ ਤੇ ਬਲਕਾਰ ਸਿੰਘ ਜੀ, ਉਹਨਾਂ ਦੇ ਬ੍ਰਦਰ ਸਰਦਾਰ ਦਦਾਰ ਸਿੰਘ ਜੀ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਪਹਿਲਾ ਇੰਟਰਨੈਸ਼ਨਲ ਕੀਰਤਨ ਦਰਬਾਰ ਪਿੰਡ ਵਿੱਚ ਕਰਾਇਆ ਗਿਆ। ਅਸੀਂ ਇਲਾਕਾ ਨਿਵਾਸੀ ਇਹਨਾਂ ਦੇ ਬਹੁਤ-ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਐਡਾ ਵੱਡਾ ਯੋਗਦਾਨ ਪਾਇਆ ਔਰ ਜੋ ਇਹਨੇ ਅਗਲੇ ਸਾਲ ਤੋਂ ਵਿਸ਼ੇਸ਼ ਯੋਗਦਾਨ ਪਾ ਰਹੇ ਆ ਐਂਬੂਲੈਂਸ ਦਾ, ਜਿਹੜੀ ਕਿ ਬਹੁਤ ਜ਼ਿਆਦਾ ਲੋੜ ਸੀ ਇਲਾਕਾ ਨਿਵਾਸੀਆਂ ਨੂੰ ਔਰ ਉਹਦੀ ਕਮੀ ਮਹਿਸੂਸ ਹੁੰਦੀ ਸੀ, ਉਹ ਪੂਰੀ ਕਰਨ ਜਾ ਰਹੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ ਔਰ ਆਸ ਕਰਦੇ ਹਾਂ ਕਿ ਜੋ ਵੀ ਪਿੰਡ ਦੇ ਵਿੱਚ ਲੋੜ ਹੁੰਦੀ ਆ, ਉਹ ਸਾਡੀ ਹਮੇਸ਼ਾ ਪੂਰੀ ਕਰਦੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।